70 ਦੀ ਉਮਰ ਵਿੱਚ ਵੀ ਜਵਾਨੀ ਆ ਜਾਵੇਗੀ। ਬਸ ਇਹ 66 ਗੱਲਾਂ ਪੱਲੇ ਬੰਨ੍ਹ ਲਓ। ਗਰਮ ਪਾਣੀ ਨਾਲ ਨਹਾਉਣ ਨਾਲ ਵਾਲ ਕਮਜ਼ੋਰ ਹੋ ਜਾਂਦੇ ਨੇ। ਜੋ ਇਨਸਾਨ ਰੋਜ਼ਾਨਾ ਸਵੇਰ ਵੇਲੇ ਇੱਕ ਟਮਾਟਰ ਖਾਂਦਾ ਹੈ, ਉਸ ਦੇ ਵਾਲ ਕਦੇ ਵੀ ਚਿੱਟੇ ਨਹੀਂ ਹੁੰਦੇ। ਮਸਰ ਦੀ ਦਾਲ ਜ਼ਿਆਦਾ ਤੋਂ ਜ਼ਿਆਦਾ ਖਾਓ, ਕਿਉਂਕਿ ਇਹ ਪੇਟ ਦੀਆਂ ਬਿਮਾਰੀਆਂ ਨੂੰ ਦੂਰ ਕਰਦੀ ਹੈ। ਜ਼ਿਆਦਾ ਲੱਸੀ ਪੀਣ ਨਾਲ ਜੋੜਾਂ ਦਾ ਦਰਦ ਹੋਣ ਲੱਗ ਜਾਂਦਾ ਹੈ। ਪਾਣੀ ਵਿੱਚ ਹਰੀ ਇਲਾਇਚੀ ਉਬਾਲ ਕੇ ਪੀਣ ਨਾਲ ਬੁਖਾਰ ਉਤਰ ਜਾਂਦਾ ਹੈ। ਜ਼ਿਆਦਾ ਠੰਡਾ ਪਾਣੀ ਪੀਣ ਨਾਲ ਬੁਢਾਪਾ ਬਹੁਤ ਜਲਦੀ ਆਉਂਦਾ ਹੈ। ਜੇਕਰ ਤੁਹਾਡਾ ਹਾਜ਼ਮਾ ਠੀਕ ਨਹੀਂ ਰਹਿੰਦਾ, ਰੋਜ਼ਾਨਾ ਇੱਕ ਗਲਾਸ ਗੰਨੇ ਦਾ ਰਸ ਪੀਓ। ਉਬਲੇ ਪਾਣੀ ਨਾਲ ਜੇਕਰ ਦਵਾਈ ਲੈਂਦੇ ਹੋ ਤਾਂ ਦਵਾਈ ਜ਼ਿਆਦਾ ਅਸਰ ਕਰਦੀ ਹੈ। ਸਲਾਦ ਦੀ ਵਰਤੋਂ ਜ਼ਿਆਦਾ ਤੋਂ ਜ਼ਿਆਦਾ ਕਰੋ, ਕਿਉਂਕਿ ਇਸ ਨਾਲ ਤੁਹਾਡੇ ਸਰੀਰ ਦੀ ਹਰ ਬਿਮਾਰੀ ਦੂਰ ਹੋ ਜਾਂਦੀ ਹੈ। ਅੰਜੀਰ ਨੂੰ ਸ਼ਹਿਦ ਵਿੱਚ ਮਿਲਾ ਕੇ ਖਾਣ ਨਾਲ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ। ਜੋ ਰਾਤ ਨੂੰ ਦੇਰ ਤੱਕ ਜਾਗਦੇ ਰਹਿੰਦੇ ਨੇ, ਉਹਨਾਂ ਉੱਪਰ ਪਾਗਲਪਨ ਦਾ ਖਤਰਾ ਬਣਿਆ ਰਹਿੰਦਾ ਹੈ। ਕੇਲਾ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ ਹੈ। ਜਲੀ ਹੋਈ ਜਗ੍ਹਾ ਉੱਪਰ ਅੰਡੇ ਦਾ ਚਿੱਟਾ ਭਾਗ ਲਗਾਉਣ ਨਾਲ ਕਦੇ ਵੀ ਛਾਲੇ ਨਹੀਂ ਪੈਂਦੇ। ਸਰ੍ਹੋਂ ਦਾ ਸਾਗ ਖਾਣ ਨਾਲ ਖੂਨ ਦੀ ਕਮੀ ਨਹੀਂ ਹੁੰਦੀ। ਨਿੰਬੂ, ਅਜਵਾਇਣ ਤੇ ਖੁਸ਼ਕ ਮੇਵੇ ਖਾਣ ਨਾਲ ਮੋਟਾਪਾ ਖਤਮ ਹੋ ਜਾਂਦਾ ਹੈ। ਬੇਸਣ ਦੇ ਪਕੌੜੇ ਖਾਣ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਰੋਜ਼ਾਨਾ ਮੱਛੀ ਖਾਣ ਵਾਲੇ ਲੋਕ ਦਿਲ ਦੀਆਂ ਬਿਮਾਰੀਆਂ ਤੋਂ ਬਚੇ ਰਹਿੰਦੇ ਨੇ। ਨਿੰਮ ਦਾ ਰਸ ਪੀਣ ਨਾਲ ਕਦੇ ਵੀ ਚਿਹਰੇ 'ਤੇ ਛਾਈਆਂ ਨਹੀਂ ਪੈਂਦੀਆਂ। ਜ਼ਿਆਦਾ ਖਾਣਾ ਖਾਣ ਨਾਲ ਦਿਲ ਦੀ ਕਮਜ਼ੋਰੀ ਹੋ ਜਾਂਦੀ ਹੈ। ਰੋਜ਼ਾਨਾ ਖਾਲੀ ਪੇਟ ਦਹੀਂ ਦਾ ਸੇਵਨ ਕਰੋ, ਪੇਟ ਦੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ। ਜੇਕਰ ਤੁਹਾਨੂੰ ਭੁੱਲਣ ਦੀ ਬਿਮਾਰੀ ਹੈ ਤਾਂ ਦੁੱਧ ਨਾਲ ਖਜੂਰ ਖਾਓ, ਇਸ ਨਾਲ ਤੁਹਾਡੀ ਭੁੱਲਣ ਦੀ ਬਿਮਾਰੀ ਬਿਲਕੁਲ ਠੀਕ ਹੋ ਜਾਵੇਗੀ। ਅੰਗੂਰ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਾ ਪੀਓ, ਇਸ ਨਾਲ ਹੈਜ਼ੇ ਦੀ ਸ਼ਿਕਾਇਤ ਹੋ ਸਕਦੀ ਹੈ। ਆਲੂ ਦੇ ਚਿਪਸ ਖਾਣ ਨਾਲ ਪੇਟ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੱਧ ਜਾਂਦਾ ਹੈ। ਗਾਂ ਦਾ ਦੁੱਧ ਚਿਹਰੇ ਨੂੰ ਨਿਖਾਰਦਾ ਹੈ ਤੇ ਸਰੀਰ ਨੂੰ ਸਿਹਤਮੰਦ ਰੱਖਦਾ ਹੈ। ਇਸ ਲਈ ਨਹਾਉਣ ਸਮੇਂ ਵੀ ਤੁਸੀਂ ਇਸ ਦੀ ਵਰਤੋਂ ਕਰ ਸਕਦੇ ਹੋ। ਸਟ੍ਰਾਬੇਰੀ ਖਾਣ ਨਾਲ ਕਬਜ਼ ਆ ਕੇ ਸੀਨੇ ਦੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਚਟਣੀ ਵਿੱਚ ਹਮੇਸ਼ਾ ਕਾਲੇ ਨਮਕ ਦਾ ਇਸਤੇਮਾਲ ਕਰੋ। ਇਸ ਤਰ੍ਹਾਂ ਕਰਨ ਨਾਲ ਚਟਣੀ ਜ਼ਿਆਦਾ ਦੇਰ ਤੱਕ ਖਰਾਬ ਨਹੀਂ ਹੋਵੇਗੀ। ਸਫੈਦ ਜੀਰਾ ਖਾਣ ਨਾਲ ਕੈਂਸਰ ਨਹੀਂ ਹੁੰਦਾ। ਚਮੇਲੀ ਦੇ ਫੁੱਲ ਦੀ ਖੁਸ਼ਬੂ ਲੈਣ ਨਾਲ ਕਦੇ ਵੀ ਗਲੇ ਵਿੱਚ ਬਲਗਮ ਦੀ ਪ੍ਰੋਬਲਮ ਨਹੀਂ ਹੁੰਦੀ। ਹੱਸਣ ਨਾਲ ਦਿਮਾਗ ਦਾ ਤਣਾਅ ਦੂਰ ਹੁੰਦਾ ਹੈ ਤੇ ਇਹ ਸਾਨੂੰ ਕਈ ਬਿਮਾਰੀਆਂ ਤੋਂ ਬਚਾਉਂਦਾ ਹੈ। ਸੌਣ ਤੋਂ ਪਹਿਲਾਂ ਅਦਰਕ ਦੇ ਟੁਕੜੇ ਨੂੰ ਜ਼ਰੂਰ ਖਾਓ। ਇਸ ਤਰ੍ਹਾਂ ਕਰਨ ਦੇ ਨਾਲ ਕਦੇ ਵੀ ਪੇਟ ਨਹੀਂ ਬਾਹਰ ਆਵੇਗਾ। ਜੇਕਰ ਤੁਸੀਂ ਜ਼ਿਆਦਾ ਮਿਹਨਤ ਵਾਲਾ ਕੰਮ ਕਰ ਰਹੇ ਹੋ ਤਾਂ ਸਿਰਫ ਇੱਕ ਸਮੇਂ ਹੀ ਖਾਣਾ ਖਾਓ, ਕਿਉਂਕਿ ਜੇਕਰ ਮਿਹਨਤ ਵਾਲਾ ਕੰਮ ਕਰਦੇ ਸਮੇਂ ਤੁਸੀਂ ਜ਼ਿਆਦਾ ਖਾਣਾ ਖਾ ਲੈਂਦੇ ਹੋ ਤਾਂ ਤੁਹਾਨੂੰ ਸੁਸਤੀ ਅਤੇ ਥਕਾਵਟ ਦਾ ਸਾਹਮਣਾ ਕਰਨਾ ਪਵੇਗਾ, ਜਿਸ ਨਾਲ ਤੁਹਾਡਾ ਉਹ ਕੰਮ ਅਧੂਰਾ ਰਹਿ ਜਾਵੇਗਾ। ਵਾਲਾਂ ਨੂੰ ਲੰਬੇ ਤੇ ਸੰਘਣੇ ਕਰਨ ਲਈ ਰਾਤ ਨੂੰ ਪਾਣੀ ਵਿੱਚ ਇਮਲੀ ਡੁਬੋ ਕੇ ਰੱਖ ਦਿਓ ਤੇ ਸਵੇਰੇ ਉੱਠ ਕੇ ਉਸ ਦੀ ਪਾਣੀ ਨਾਲ ਆਪਣੇ ਵਾਲ ਧੋ ਲਓ। ਜੇ ਹੋ ਸਕੇ ਤਾਂ ਵਾਲਾਂ 'ਤੇ ਖੋਪੇ ਜਾਂ ਫਿਰ ਬਦਾਮ ਦਾ ਤੇਲ ਲਗਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਵਾਲ ਲੰਬੇ ਤੇ ਸੰਘਣੇ ਹੋ ਜਾਣਗੇ। ਚਿਹਰੇ ਦੇ ਨਾਲ ਨਾਲ ਜੇਕਰ ਆਪਣੇ ਸਰੀਰ ਨੂੰ ਵੀ ਖੂਬਸੂਰਤ ਬਣਾਉਣਾ ਹੈ ਤਾਂ ਰੋਜ਼ਾਨਾ ਇੱਕ ਸੇਬ ਖਾ ਲਿਆ ਕਰੋ। ਜੇਕਰ ਤੁਹਾਨੂੰ ਕਮਰ ਦਾ ਦਰਦ ਹੈ ਤਾਂ ਸਿਰਹਾਣੇ ਤੋਂ ਬਿਨਾਂ ਸੌਂ ਜਾਓ। ਇਸ ਤਰ੍ਹਾਂ ਕਰਨ ਨਾਲ ਕਮਰ ਦਾ ਦਰਦ ਘੱਟ ਹੋ ਜਾਵੇਗਾ ਤੇ ਰੀੜ੍ਹ ਦੀ ਹੱਡੀ ਨੂੰ ਵੀ ਮਜ਼ਬੂਤੀ ਮਿਲੇਗੀ। ਖਜੂਰ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਾ ਪੀਓ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਹਾਜ਼ਮਾ ਵਿਗੜ ਜਾਵੇਗਾ। ਜੋ ਲੋਕ ਗਾਜਰ ਦਾ ਲਗਾਤਾਰ ਇਸਤੇਮਾਲ ਕਰਦੇ ਨੇ, ਉਹਨਾਂ ਨੂੰ ਦਿਲ ਦੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਤੁਲਸੀ ਦੇ ਪੱਤੇ ਚਬਾਉਣ ਨਾਲ ਪਿਸ਼ਾਬ ਦੀ ਜਲਨ ਤੋਂ ਆਰਾਮ ਮਿਲਦਾ ਹੈ। ਪੇਟ ਦੀ ਚਰਬੀ ਨੂੰ ਜੇਕਰ ਦਿਨਾਂ ਵਿੱਚ ਖਤਮ ਕਰਨਾ ਚਾਹੁੰਦੇ ਹੋ ਤਾਂ ਪਾਣੀ ਵਿੱਚ ਸੰਤਰੇ ਦੇ ਬੀਜ ਪਾ ਕੇ ਪੀ ਲਓ। ਰੋਜ਼ਾਨਾ ਸਵੇਰੇ ਉੱਠ ਕੇ 50 ਗ੍ਰਾਮ ਪਿਆਜ਼ ਦਾ ਰਸ ਪੀਣ ਨਾਲ ਗੁਰਦੇ ਦੀ ਪੱਥਰੀ ਟੁੱਟ ਕੇ ਬਾਹਰ ਆ ਜਾਂਦੀ ਹੈ। ਪਾਲਕ ਨਾਲ ਸਾਹ ਦੀ ਨਾਲੀ ਤੇ ਫੇਫੜਿਆਂ ਦੀ ਖਾਰਸ਼ ਦੂਰ ਹੋ ਜਾਂਦੀ ਹੈ। ਦਹੀਂ ਦੇ ਨਾਲ ਬਦਾਮ ਦਾ ਸੇਵਨ ਕਰਨ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਗ੍ਰੀਨ ਟੀ ਵਿੱਚ ਲਸਣ ਪਾ ਕੇ ਪੀਣ ਨਾਲ ਜਿਸਮ ਨੂੰ ਤਾਕਤ ਮਿਲਦੀ ਹੈ। ਰੋਜ਼ਾਨਾ ਇੱਕ ਗਾਜਰ ਖਾਣ ਨਾਲ ਤੁਸੀਂ ਇੱਕ ਗਲਾਸ ਤੱਕ ਖੂਨ ਵਧਾ ਸਕਦੇ ਹੋ। ਜ਼ਿਆਦਾ ਠੰਡੇ ਪਾਣੀ ਦਾ ਇਸਤੇਮਾਲ ਕਰਨ ਵਾਲੇ ਲੋਕਾਂ ਨੂੰ ਹਾਰਟ ਅਟੈਕ ਦੀ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕੱਚਾ ਦੁੱਧ ਪੀਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਪਾਨ ਦੇ ਪੱਤੇ ਖਾਣ ਨਾਲ ਦਿਮਾਗ ਖੁੱਲ੍ਹ ਜਾਂਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਬੁਢਾਪਾ ਨਾ ਆਵੇ ਤਾਂ ਖਾਣੇ ਵਿੱਚ ਲਗਾਤਾਰ ਅਦਰਕ ਦਾ ਇਸਤੇਮਾਲ ਕਰੋ। ਚੌਲ ਹਮੇਸ਼ਾ ਘੱਟ ਤੋਂ ਘੱਟ ਖਾਓ। ਇਸ ਤਰ੍ਹਾਂ ਕਰਨ ਨਾਲ ਦਮੇ ਦੀ ਬਿਮਾਰੀ ਕਦੇ ਵੀ ਨਹੀਂ ਹੋਵੇਗੀ। ਕੱਪੜਿਆਂ 'ਤੇ ਜੇਕਰ ਦਾਗ ਲੱਗ ਜਾਣ ਤਾਂ ਉਹਨਾਂ ਨੂੰ ਨਿੰਬੂ ਦੇ ਰਸ ਨਾਲ ਧੋ ਲਓ, ਦਾਗ ਗਾਇਬ ਹੋ ਜਾਣਗੇ। ਜੇਕਰ ਛਿੱਕਾਂ ਨਹੀਂ ਰੁਕ ਰਹੀਆਂ ਤਾਂ ਹੱਥਾਂ ਵਿੱਚ ਧਨੀਆ ਮਸਲ ਕੇ ਸੁੰਘ ਲਓ, ਛਿੱਕਾਂ ਆਉਣੀਆਂ ਤੁਰੰਤ ਬੰਦ ਹੋ ਜਾਣਗੀਆਂ। ਘਰ ਵਿੱਚ ਲਗਾਤਾਰ ਗਾਂ ਦਾ ਦੁੱਧ ਇਸਤੇਮਾਲ ਕਰੋ, ਕਿਉਂਕਿ ਇਹ ਸਾਨੂੰ ਕੈਂਸਰ ਤੋਂ ਬਚਾਉਂਦਾ ਹੈ। ਜੋ ਲੋਕ ਰੋਜ਼ਾਨਾ ਆਪਣੇ ਹੱਥਾਂ ਪੈਰਾਂ 'ਤੇ ਤੇਲ ਲਗਾ ਕੇ ਸੌਂਦੇ ਨੇ, ਉਹਨਾਂ ਨੂੰ ਬਿਮਾਰੀਆਂ ਦਾ ਸਾਹਮਣਾ ਬਹੁਤ ਘੱਟ ਕਰਨਾ ਪੈਂਦਾ ਹੈ। ਜੇਕਰ ਤੁਹਾਨੂੰ ਨੀਂਦ ਨਹੀਂ ਆਉਂਦੀ ਤਾਂ ਇੱਕ ਚਮਚ ਸ਼ਹਿਦ ਪੀਓ, ਇਸ ਨਾਲ ਤੁਹਾਨੂੰ ਨੀਂਦ ਆ ਜਾਵੇਗੀ। ਜੇਕਰ ਆਪਣੇ ਸਰੀਰ ਦੀ ਤਾਕਤ ਵਧਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਹਲਦੀ ਵਾਲੇ ਦੁੱਧ ਦੀ ਵਰਤੋਂ ਕਰੋ। ਜਿਸ ਔਰਤ ਦਾ ਵਜ਼ਨ ਲਗਾਤਾਰ ਵੱਧ ਰਿਹਾ ਹੋਵੇ, ਉਸ ਨੂੰ ਦਾਲਚੀਨੀ ਖਾਣੀ ਚਾਹੀਦੀ ਹੈ। ਇਸ ਨੂੰ ਖਾਣ ਨਾਲ ਉਸ ਦਾ ਵਜ਼ਨ ਕੁਝ ਹੀ ਦਿਨਾਂ ਵਿੱਚ ਘੱਟ ਹੋਣਾ ਸ਼ੁਰੂ ਹੋ ਜਾਵੇਗਾ। ਅਮਰੂਦ ਖਾਣ ਨਾਲ ਦਿਮਾਗੀ ਤਣਾਅ ਦੂਰ ਹੁੰਦਾ ਹੈ। ਜਦੋਂ ਵੀ ਬੱਚਾ ਪੈਦਾ ਹੋਵੇ ਤਾਂ 1 ਘੰਟੇ ਦੇ ਅੰਦਰ ਅੰਦਰ ਬੱਚੇ ਨੂੰ ਮਾਂ ਦਾ ਦੁੱਧ ਜ਼ਰੂਰ ਪਿਲਾਓ। ਜ਼ਿਆਦਾ ਸੌਣ ਨਾਲ ਤੁਹਾਡੀ ਯਾਦਾਸ਼ਤ ਕਮਜ਼ੋਰ ਹੋ ਜਾਂਦੀ ਹੈ। ਗਰਮੀਆਂ ਦੇ ਮੌਸਮ ਵਿੱਚ ਸਨਬਰਨ ਦੀਆਂ ਸਮੱਸਿਆਵਾਂ ਪਰੇਸ਼ਾਨ ਕਰਦੀਆਂ ਹਨ। ਕਈ ਲੋਕਾਂ ਦੀ ਸਕਿਨ ਕਾਫੀ ਨਰਮ ਹੁੰਦੀ ਹੈ। ਅਜਿਹੇ ਵਿੱਚ ਲੌਂਗ ਵਿੱਚ ਮੌਜੂਦ ਐਂਟੀ ਏਜਿੰਗ, ਐਂਟੀਆਕਸੀਡੈਂਟ ਗੁਣ ਤੁਹਾਨੂੰ ਸਨਬਰਨ ਤੋਂ ਬਚਾ ਸਕਦੇ ਨੇ। ਇਸ ਲਈ ਤੁਹਾਨੂੰ ਸੁਬਾਹ ਲੌਂਗਾਂ ਦੇ ਪਾਣੀ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਨਾਲ ਤੁਹਾਡੀ ਸਕਿਨ ਨਾਲ ਸੰਬੰਧਿਤ ਬਹੁਤ ਸਾਰੀਆਂ ਸਮੱਸਿਆਵਾਂ ਦੂਰ ਹੋ ਸਕਦੀਆਂ ਨੇ। ਤਾੜੀ ਵਜਾਉਣ ਨਾਲ ਸਾਡੀ ਪਾਚਨ ਕਿਰਿਆ ਬਿਲਕੁਲ ਠੀਕ ਹੋ ਜਾਂਦੀ ਹੈ। ਇਸ ਨਾਲ ਕਬਜ਼ ਦੀ ਬਿਮਾਰੀ ਵੀ ਦੂਰ ਹੋ ਜਾਂਦੀ ਹੈ। ਲੀਵਰ ਦੇ ਜੋ ਐਂਜ਼ਾਈਮ ਵਧੇ ਹੋਏ ਹੁੰਦੇ ਹਨ, ਉਹ ਵੀ ਤਾੜੀ ਵਜਾਉਣ ਨਾਲ ਬਿਲਕੁਲ ਨੋਰਮਲ ਹੋ ਜਾਂਦੇ ਹਨ। ਸਰ੍ਹੋਂ ਦਾ ਤੇਲ ਸਾਹ ਦੀਆਂ ਬਿਮਾਰੀਆਂ ਤੋਂ ਬਹੁਤ ਜ਼ਿਆਦਾ ਫਾਇਦੇਮੰਦ ਹੈ। ਇਹ ਸਾਹ ਦੀ ਬਿਮਾਰੀ ਦਾ ਪ੍ਰਭਾਵ ਬਹੁਤ ਹੱਦ ਤੱਕ ਘੱਟ ਕਰਦਾ ਹੈ। ਅੱਧਾ ਚਮਚ ਸ਼ੁੱਧ ਸਰ੍ਹੋਂ ਦੇ ਤੇਲ ਨੂੰ ਅੱਧਾ ਚਮਚ ਸ਼ਹਿਦ ਨਾਲ ਦਿਨ ਵਿੱਚ 3 ਵਾਰ ਲਓ। ਇਸ ਨਾਲ ਫੇਫੜਿਆਂ ਵਿੱਚ ਹਵਾ ਦਾ ਵਹਾਅ ਤੇਜ਼ ਰਹਿੰਦਾ ਹੈ। ਐਲਰਜੀ ਦੀ ਸਮੱਸਿਆ ਵਿੱਚ ਟਮਾਟਰ ਦਾ ਸੇਵਨ ਬਿਲਕੁਲ ਵੀ ਨਾ ਕਰੋ। ਜਿਹੜੇ ਲੋਕਾਂ ਨੂੰ ਸਕਿਨ ਅਤੇ ਐਲਰਜੀ ਯਾਨੀ ਕਿ ਚਿਹਰੇ ਨਾਲ ਜੁੜੀ ਹੋਈ ਸਕਿਨ ਦੀ ਪ੍ਰੋਬਲਮ ਹੈ, ਉਹਨਾਂ ਦੇ ਲਈ ਟਮਾਟਰ ਖਾਣਾ ਨੁਕਸਾਨਦਾਇਕ ਹੈ। ਇਸ ਦੀ ਵਜ੍ਹਾ ਨਾਲ ਤੁਹਾਡੀ ਸਕਿਨ ਉੱਪਰ ਫੋੜੇ ਨਿਕਲ ਸਕਦੇ ਨੇ। 50 ਗ੍ਰਾਮ ਸਰ੍ਹੋਂ ਦੇ ਤੇਲ ਵਿੱਚ 2 ਚਮਚ ਮੂਲੀ ਦਾ ਰਸ ਮਿਲਾ ਲਓ, ਫਿਰ ਇਸ ਨੂੰ ਅੱਗ 'ਤੇ ਪਕਾਓ। ਰਸ ਮੱਚ ਜਾਣ ਤੋਂ ਬਾਅਦ ਜਦੋਂ ਸਰ੍ਹੋਂ ਦਾ ਤੇਲ ਰਹਿ ਜਾਵੇ ਤਾਂ ਇਸ ਨੂੰ ਸਹਿੰਦਾ ਸਹਿੰਦਾ ਕੰਨ ਵਿੱਚ ਪਾਓ, ਕੰਨ ਦਾ ਦਰਦ ਤੁਰੰਤ ਗਾਇਬ ਹੋ ਜਾਵੇਗਾ। ਧੁੰਨੀ ਵਿੱਚ ਮੌਜੂਦ ਮੈਲ ਕਾਰਨ ਬੈਕਟੀਰੀਆ ਤੇ ਫੰਗਸ ਨਾਲ ਇਨਫੈਕਸ਼ਨ ਦੀ ਸੰਭਾਵਨਾ ਵੱਧ ਜਾਂਦੀ ਹੈ। ਇਸ ਲਈ ਇਹ ਜ਼ਰੂਰੀ ਹੈ ਕਿ ਤੁਸੀਂ ਸਮੇਂ-ਸਮੇਂ 'ਤੇ ਧੁੰਨੀ ਵਿੱਚ ਤੇਲ ਪਾਉਂਦੇ ਰਹੋ ਤੇ ਇਸ ਨੂੰ ਸਾਫ਼ ਰੱਖੋ, ਤਾਂ ਕਿ ਅੱਗੇ ਜਾ ਕੇ ਤੁਹਾਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜੇਕਰ ਕੋਈ ਵਿਅਕਤੀ ਭੁੱਖ ਤੋਂ ਜ਼ਿਆਦਾ ਖਾਣਾ ਖਾਂਦਾ ਹੈ ਤਾਂ ਉਹ ਵਿਅਕਤੀ ਜ਼ਿਆਦਾ ਟੈਨਸ਼ਨ ਦੇ ਵਿੱਚ ਰਹਿੰਦਾ ਹੈ। ਜ਼ਿਆਦਾ ਮਿੱਠੀ ਚਾਹ ਪੀਣ ਨਾਲ ਲੋਕ ਜਲਦੀ ਹੀ ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਹਨ। ਜ਼ਿਆਦਾਤਰ ਔਰਤਾਂ ਨੂੰ ਕਮਜ਼ੋਰੀ ਦੀ ਵਜ੍ਹਾ ਨਾਲ ਹੱਡੀਆਂ ਦੇ ਦਰਦ ਦੀ ਸਮੱਸਿਆ ਹੋ ਜਾਂਦੀ ਹੈ। ਜਿਵੇਂ ਜਿਵੇਂ ਉਮਰ ਵੱਧਦੀ ਹੈ ਤਾਂ ਪਰੇਸ਼ਾਨੀ ਵੀ ਵੱਧਦੀ ਜਾਂਦੀ ਹੈ। ਇਸ ਲਈ ਹੱਡੀਆਂ ਨੂੰ ਮਜ਼ਬੂਤ ਬਣਾਉਣ ਦੇ ਲਈ ਕੈਲਸ਼ੀਅਮ ਬਹੁਤ ਜ਼ਰੂਰੀ ਹੈ। ਔਰਤਾਂ ਨੂੰ ਆਪਣੀ ਡਾਈਟ ਵਿੱਚ ਕੈਲਸ਼ੀਅਮ ਸ਼ਾਮਲ ਕਰਨਾ ਚਾਹੀਦਾ ਹੈ। ਦੁੱਧ, ਪਨੀਰ, ਦਹੀਂ ਆਦਿ ਦਾ ਸੇਵਨ ਕਰਨਾ ਬਹੁਤ ਜ਼ਰੂਰੀ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਸਰੀਰ ਵਿੱਚ ਵਿਟਾਮਿਨ ਡੀ ਦੀ ਕਮੀ ਹੋਣ 'ਤੇ ਤੁਹਾਡੇ ਸਰੀਰ ਵਿਚਲਾ ਕੈਲਸ਼ੀਅਮ ਬੇਕਾਰ ਹੋ ਜਾਂਦਾ ਹੈ। ਵਿਟਾਮਿਨ ਡੀ ਹੀ ਤੁਹਾਡੇ ਸਰੀਰ ਵਿੱਚ ਕੈਲਸ਼ੀਅਮ ਅਬਜ਼ਰਬ ਕਰਨ ਦਾ ਕੰਮ ਕਰਦਾ ਹੈ। ਵਿਟਾਮਿਨ ਡੀ ਨੂੰ ਆਪਣੀ ਡਾਈਟ ਵਿੱਚ ਸ਼ਾਮਲ ਕਰਨ ਲਈ ਤੁਹਾਨੂੰ ਟੂਨਾ ਅਤੇ ਸਾਲਮਨ ਵਰਗੀਆਂ ਮੱਛੀਆਂ ਨੂੰ ਸ਼ਾਮਲ ਕਰਨਾ ਚਾਹੀਦਾ ਹੈ। ਫਾਈਬਰ ਨਾ ਸਿਰਫ ਤੁਹਾਡੇ ਬਲੱਡ ਸ਼ੂਗਰ ਤੇ ਕੋਲੇਸਟ੍ਰੋਲ ਨੂੰ ਕੰਟਰੋਲ ਕਰਦਾ ਹੈ, ਬਲਕਿ ਤੁਹਾਡੇ ਪਾਚਨ ਲਈ ਵੀ ਬੇਹੱਦ ਜ਼ਰੂਰੀ ਹੁੰਦਾ ਹੈ। ਇਸ ਦੀ ਵਜ੍ਹਾ ਨਾਲ ਪੇਟ ਦੀਆਂ ਕਈ ਬਿਮਾਰੀਆਂ ਨਹੀਂ ਹੁੰਦੀਆਂ। ਫਾਈਬਰ ਨੂੰ ਭਰਪੂਰ ਮਾਤਰਾ 'ਚ ਲੈਣ ਦੇ ਲਈ ਆਪਣੀ ਡਾਈਟ ਵਿੱਚ ਫਲ, ਸਬਜ਼ੀਆਂ, ਸਾਬਤ ਅਨਾਜ।